ਚਾਈਨਾ ਡੋਰ ਹੈ, ਇਹ ਆਮ ਪੈਦਲ ਯਾਤਰੀਆਂ ਵਾਸਤੇ, ਪੈਡੈਸਟਰੀਅਨਸ ਹੋ ਗਏ, ਜਿਹੜੇ ਟੂ ਵੀਲਰਸ ਤੇ ਸਫ਼ਰ ਕਰਦੇ ਆ, ਉਹਨਾਂ ਲਈ, ਪੰਛੀਆਂ ਲਈ ਬਹੁਤ ਜਾਨਲੇਵਾ ਸਿੱਧ ਹੁੰਦੀ ਹੈ ਔਰ
ਨਾਰਕੋਟਿਕ ਸੈੱਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਖੂਨੀ ਡੋਰ ਦੇ 72 ਗੱਟੂਆਂ ਸਣੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਏਡੀਸੀ ਰੁਪਿੰਦਰ ਕੌਰ ਸਰਾਂ ਅਤੇ ਐਂਟੀ ਨਾਰਕੋਟਿਕ ਸੈੱਲ ਦੇ ਮੁਖੀ ਜਸਵੀਰ ਸਿੰਘ ਅਨੁਸਾਰ ਉਹਨਾਂ ਦੀ ਪੁਲਿਸ ਪਾਰਟੀ ਚੈਕਿੰਗ ਦੇ ਸਬੰਧ ਵਿੱਚ ਸ਼ਿਵਪੁਰੀ ਚੌਂਕ ਇਲਾਕੇ ਵਿੱਚ ਮੌਜੂਦ ਸੀ, ਤਾਂ ਇਸ ਦੌਰਾਨ ਮੁਖਬਰ ਦੀ ਇਤਲਾਹ ਤੇ ਸਮਾਲ ਖਾਨ ਪੁੱਤਰ ਬੱਬੂ ਖਾਨ ਨੂੰ ਕਾਬੂ ਕਰਕੇ ਉਸ ਪਾਸੋਂ 72 ਗੱਟੂ ਚਾਈਨਾ ਡੋਰ ਬਰਾਮਦ ਕੀਤੇ ਗਏ, ਜਿਨ੍ਹਾਂ ਖਿਲਾਫ ਥਾਣਾ ਦਰੇਸੀ ਵਿਖੇ ਮਾਮਲਾ ਦਰਜ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਿਹਾ ਏਡੀਸੀ ਰੁਪਿੰਦਰ ਕੌਰ ਸਰਾਂ ਨੇ।
ਚਾਈਨਾ ਡੋਰ ਦੇ ਖਿਲਾਫ ਚੱਲ ਰਹੀ ਮੁਹਿੰਮ ਦੇ ਸੰਬੰਧੀ 72 ਗੱਟੂ ਤਕਰੀਬਨ ਐਂਟੀ ਨਾਰਕੋਟਿਕਸ ਦੀ ਟੀਮ ਵੱਲੋਂ ਰਿਕਵਰ ਹੋਏ ਨੇ ਸ਼ਿਵਪੁਰੀ ਇਲਾਕੇ ਦੇ ਵਿੱਚ। ਜਸਮਾਇਲ ਖਾਨ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਸੰਬੰਧਿਤ ਧਾਰਾਵਾਂ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ 'ਚ ਥਾਣਾ ਦਰੇਸੀ ਦੇ ਵਿੱਚ FIR ਦਰਜ ਕੀਤੀ ਗਈ ਹੈ। ਸੋ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰਾਂਗੇ ਕਿ ਜਿਹੜੀ ਚਾਈਨਾ ਡੋਰ ਹੈ, ਇਹ ਆਮ ਪੈਦਲ ਯਾਤਰੀਆਂ ਵਾਸਤੇ, ਪੈਡੈਸਟਰੀਅਨਸ ਹੋ ਗਏ, ਜਿਹੜੇ ਟੂ ਵੀਲਰਸ ਤੇ ਸਫ਼ਰ ਕਰਦੇ ਆ, ਉਹਨਾਂ ਲਈ, ਪੰਛੀਆਂ ਲਈ ਬਹੁਤ ਜਾਨਲੇਵਾ ਸਿੱਧ ਹੁੰਦੀ ਹੈ ਔਰ ਪਿਛਲੇ ਕੁਝ ਸਮੇਂ 'ਚ ਚਾਈਨਾ ਡੋਰ ਦੇ ਸੰਬੰਧਿਤ ਹਾਦਸੇ ਵੀ ਹੋਏ ਨੇ। ਸੋ ਅਸੀਂ ਅਪੀਲ ਕਰਾਂਗੇ ਕਿ ਆਪਾਂ ਇਕੋ ਫ੍ਰੈਂਡਲੀ ਜਿਹੜੇ ਹੈਗੇ ਨੇ ਤਰੀਕੇ, ਉਹ ਯੂਜ਼ ਕਰੀਏ, ਪਤੰਗ ਉਡਾਉਣ 'ਚ ਡੋਰਾਂ ਵੀ ਦੂਜੀਆਂ ਯੂਜ਼ ਕਰੀਏ। ਚਾਈਨਾ ਡੋਰ ਜਿਹੜੀ ਕਿ ਸਟ੍ਰਿੰਗ ਹਾਨੀਕਾਰਕ ਸਿੱਧ ਸਾਬਤ ਹੁੰਦੀ ਹੈ ਆਪਣੇ ਪਸ਼ੂ ਪੰਛੀਆਂ ਲਈ, ਇਨਸਾਨਾਂ ਲਈ, ਉਹਦੀ ਵਰਤੋਂ ਨਾ ਕਰੀਏ। ਔਰ ਇਹ ਜਿਹੜੀ ਸਾਡੀ ਮੁਹਿੰਮ ਹੈ ਚਾਈਨਾ ਡੋਰ ਦੇ ਖਿਲਾਫ, ਇਹ ਚੱਲਦੀ ਰਹੇਗੀ ਔਰ ਇਹਦੇ ਦੇ ਵਿੱਚ ਜਿਹੜੇ ਸਪਲਾਇਰ ਨੇ ਮੇਨ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ। ਚਾਈਨਾ ਡੋਰ ਹੈ, ਇਹ ਆਮ ਪੈਦਲ ਯਾਤਰੀਆਂ ਵਾਸਤੇ, ਪੈਡੈਸਟਰੀਅਨਸ ਹੋ ਗਏ, ਜਿਹੜੇ ਟੂ ਵੀਲਰਸ ਤੇ ਸਫ਼ਰ ਕਰਦੇ ਆ, ਉਹਨਾਂ ਲਈ, ਪੰਛੀਆਂ ਲਈ ਬਹੁਤ ਜਾਨਲੇਵਾ ਸਿੱਧ ਹੁੰਦੀ ਹੈ ਔਰ
ਨਾਰਕੋਟਿਕ ਸੈੱਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਖੂਨੀ ਡੋਰ ਦੇ 72 ਗੱਟੂਆਂ ਸਣੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਗਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਏਡੀਸੀ ਰੁਪਿੰਦਰ ਕੌਰ ਸਰਾਂ ਅਤੇ ਐਂਟੀ ਨਾਰਕੋਟਿਕ ਸੈੱਲ ਦੇ ਮੁਖੀ ਜਸਵੀਰ ਸਿੰਘ ਅਨੁਸਾਰ ਉਹਨਾਂ ਦੀ ਪੁਲਿਸ ਪਾਰਟੀ ਚੈਕਿੰਗ ਦੇ ਸਬੰਧ ਵਿੱਚ ਸ਼ਿਵਪੁਰੀ ਚੌਂਕ ਇਲਾਕੇ ਵਿੱਚ ਮੌਜੂਦ ਸੀ, ਤਾਂ ਇਸ ਦੌਰਾਨ ਮੁਖਬਰ ਦੀ ਇਤਲਾਹ ਤੇ ਸਮਾਲ ਖਾਨ ਪੁੱਤਰ ਬੱਬੂ ਖਾਨ ਨੂੰ ਕਾਬੂ ਕਰਕੇ ਉਸ ਪਾਸੋਂ 72 ਗੱਟੂ ਚਾਈਨਾ ਡੋਰ ਬਰਾਮਦ ਕੀਤੇ ਗਏ, ਜਿਨ੍ਹਾਂ ਖਿਲਾਫ ਥਾਣਾ ਦਰੇਸੀ ਵਿਖੇ ਮਾਮਲਾ ਦਰਜ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਿਹਾ ਏਡੀਸੀ ਰੁਪਿੰਦਰ ਕੌਰ ਸਰਾਂ ਨੇ।
ਚਾਈਨਾ ਡੋਰ ਦੇ ਖਿਲਾਫ ਚੱਲ ਰਹੀ ਮੁਹਿੰਮ ਦੇ ਸੰਬੰਧੀ 72 ਗੱਟੂ ਤਕਰੀਬਨ ਐਂਟੀ ਨਾਰਕੋਟਿਕਸ ਦੀ ਟੀਮ ਵੱਲੋਂ ਰਿਕਵਰ ਹੋਏ ਨੇ ਸ਼ਿਵਪੁਰੀ ਇਲਾਕੇ ਦੇ ਵਿੱਚ। ਜਸਮਾਇਲ ਖਾਨ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਸੰਬੰਧਿਤ ਧਾਰਾਵਾਂ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ 'ਚ ਥਾਣਾ ਦਰੇਸੀ ਦੇ ਵਿੱਚ FIR ਦਰਜ ਕੀਤੀ ਗਈ ਹੈ। ਸੋ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰਾਂਗੇ ਕਿ ਜਿਹੜੀ ਚਾਈਨਾ ਡੋਰ ਹੈ, ਇਹ ਆਮ ਪੈਦਲ ਯਾਤਰੀਆਂ ਵਾਸਤੇ, ਪੈਡੈਸਟਰੀਅਨਸ ਹੋ ਗਏ, ਜਿਹੜੇ ਟੂ ਵੀਲਰਸ ਤੇ ਸਫ਼ਰ ਕਰਦੇ ਆ ਉਹਨਾਂ ਲਈ, ਪੰਛੀਆਂ ਲਈ ਬਹੁਤ ਜਾਨਲੇਵਾ ਸਿੱਧ ਹੁੰਦੀ ਹੈ ਔਰ ਪਿਛਲੇ ਕੁਝ ਸਮੇਂ 'ਚ ਚਾਈਨਾ ਡੋਰ ਦੇ ਸੰਬੰਧਿਤ ਹਾਦਸੇ ਵੀ ਹੋਏ ਨੇ। ਸੋ ਅਸੀਂ ਅਪੀਲ ਕਰਾਂਗੇ ਕਿ ਆਪਾਂ ਇਕੋ ਫ੍ਰੈਂਡਲੀ ਜਿਹੜੇ ਹੈਗੇ ਨੇ ਤਰੀਕੇ, ਉਹ ਯੂਜ਼ ਕਰੀਏ, ਪਤੰਗ ਉਡਾਉਣ 'ਚ ਡੋਰਾਂ ਵੀ ਦੂਜੀਆਂ ਯੂਜ਼ ਕਰੀਏ। ਚਾਈਨਾ ਡੋਰ ਜਿਹੜੀ ਕਿ ਸਟ੍ਰਿੰਗ ਹਾਨੀਕਾਰਕ ਸਿੱਧ ਸਾਬਤ ਹੁੰਦੀ ਹੈ ਆਪਣੇ ਪਸ਼ੂ ਪੰਛੀਆਂ ਲਈ, ਇਨਸਾਨਾਂ ਲਈ, ਉਹਦੀ ਵਰਤੋਂ ਨਾ ਕਰੀਏ। ਔਰ ਇਹ ਜਿਹੜੀ ਸਾਡੀ ਮੁਹਿੰਮ ਹੈ ਚਾਈਨਾ ਡੋਰ ਦੇ ਖਿਲਾਫ, ਇਹ ਚੱਲਦੀ ਰਹੇਗੀ ਔਰ ਇਹਦੇ ਵਿੱਚ ਜਿਹੜੇ ਸਪਲਾਇਰ ਨੇ ਮੇਨ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ।